ਡਰਾਈਵਿੰਗ ਲਾਇਸੈਂਸ ਬਣਾਉਣਾ ਕੈਨੇਡਾ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ।
ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਮੇਨ ਦੇਖਣਾ ਪੈਂਦਾ ਜੀ ਵੀ ਕੈਨੇਡਾ ਦੇ ਵਿੱਚ ਇਹ ਰੂਲ ਆ ਵੀ ਜਿਹਨੇ ਵੀ ਟਰੱਕ ਦਾ ਲਾਇਸੈਂਸ ਲੈਣਾ, ਜੇ ਆਪਾਂ ਟਰੱਕ ਦੀ ਗੱਲ ਕਰੀਏ ਤਾਂ 3 ਸਾਲ ਪੁਰਾਣਾ ਆਪਾਂ ਨੂੰ ਕਾਰ ਦਾ ਲਾਇਸੈਂਸ ਚਾਹੀਦਾ। ਚਾਹੇ ਉਹ ਤੁਹਾਡਾ ਐਕਸਪੀਰੀਅੰਸ ਕੈਨੇਡਾ ਦਾ ਹੋਵੇ ਜੀ, ਚਾਹੇ ਤੁਹਾਡਾ ਐਕਸਪੀਰੀਅੰਸ ਇੰਡੀਆ ਦਾ ਹੋਵੇ ਜਾਂ ਕਿਸੇ ਵੀ ABC country ਤੋਂ ਹੋਵੇ।
ਜਿਹਦੇ ਕੋਲ 3 ਸਾਲ ਦਾ ਐਕਸਪੀਰੀਅੰਸ ਨਹੀਂਗਾ ਆਪਣੇ ਪੇਰੈਂਟਸ ਸਟੇਟ, ਆਪਣੇ ਕਹਿ ਲਈਏ ਤੇ ਫਿਰ?
ਕੰਟਰੀ ਦਾ, ਹਾਂਜੀ। ਫਿਰ ਉਹਨਾਂ ਨੂੰ ਵੇਟ ਕਰਨੀ ਪੈਂਦੀ ਹੈ। ਫਿਰ ਉਹਨਾਂ ਨੂੰ ਜੇ ਮੰਨ ਲਓ 1 ਸਾਲ ਦਾ ਹੈਗਾ ਐਕਸਪੀਰੀਅੰਸ, 2 ਸਾਲ ਵੇਟ ਕਰਨੀ ਪੈਣੀ ਹੈ ਜੀ। ਜੇ 2 ਸਾਲ ਹੈਗਾ ਤਾਂ ਫਿਰ 1 ਸਾਲ ਵੇਟ ਕਰਨੀ ਪੈਣੀ ਹੈ। ਸੋ ਜਦੋਂ ਕੋਈ ਵੀ ਆਉਂਦਾ ਬੰਦਾ, ਪਹਿਲਾਂ ਉਹਨੂੰ ਕਾਰ ਦਾ ਲਾਇਸੈਂਸ ਲੈਣਾ ਪੈਂਦਾ ਜੀ। ਜਿਵੇਂ ਆਪਾਂ BC ਦੀ ਗੱਲ ਕਰੀਏ ਤਾਂ ਕਲਾਸ 5 ਕਹਿ ਦਿੰਦੇ ਹਾਂ। ਕਲਾਸ 5 ਲੈ ਕੇ ਜੇ ਤੁਹਾਡੇ ਕੋਲੇ 3 ਸਾਲ ਦਾ ਐਕਸਪੀਰੀਅੰਸ ਹੈਗਾ ਆ, ਫਿਰ ਤੁਸੀਂ ਇੰਡੀਆ ਤੋਂ ਦੋ ਲੈਟਰਾਂ ਮੰਗਾਉਣੀਆਂ ਪੈਂਦੀਆਂ ਜੀ ਆਪਾਂ ਨੂੰ। ਇੱਕ PCC ਮੰਗਾਉਣੀ ਪੈਂਦੀ ਹੈ ਪੰਜਾਬ ਤੋਂ ਜੀ, ਜੇ ਪੰਜਾਬ ਤੋਂ ਜਾਂ ਕਿਸੇ ਵੀ ਸਟੇਟ ਤੋਂ। ਸੋ ਇੱਕ ਜ਼ਰੂਰੀ ਇਹਨਾਂ ਨੇ ਕਰਤਾ ਵੀ ਤੁਹਾਨੂੰ ਇੰਗਲਿਸ਼ ਦੀ ਨੌਲੇਜ ਵੀ ਚਾਹੀਦੀ ਹੈ। ਇੰਗਲਿਸ਼ ਐਜ਼ ਲੌਂਗ ਐਜ਼ ਤੁਸੀਂ ਕਮਿਊਨੀਕੇਸ਼ਨ ਕਰ ਸਕੋ, ਜੇ ਸਕੇਲ ਹੁੰਦੀ ਹੈ ਜੀ ਜਿੱਥੇ ਉਹਦੇ ਟਰੱਕ ਟ੍ਰੇਲਰ ਚੈੱਕ ਕਰਦੇ ਆ, ਆਫੀਸਰ ਨਾਲ ਤੁਸੀਂ ਗੱਲਬਾਤ ਕਰ ਸਕੋ ਜਾਂ ਤੁਸੀਂ ਸ਼ਿਪਰ ਜਾਂ ਰਿਸੀਵਰ ਨਾਲ ਗੱਲਬਾਤ ਕਰ ਸਕੋ ਜਿੱਥੋਂ ਤੁਸੀਂ ਲੋਡ ਚੱਕਣਾ ਆ ਜਾਂ ਲਾਹੁਣਾ ਆ ਜੀ।
ਅੱਜ ਅਸੀਂ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਰੀ ਵਿੱਚ ਹਾਂ। ਅੱਜ ਤੁਹਾਨੂੰ ਇਹ ਜਾਣਕਾਰੀ ਦਵਾਂਗੇ ਵੀ ਕੈਨੇਡਾ ਵਿੱਚ ਟਰੱਕਾਂ ਦੇ ਡਰਾਈਵਿੰਗ ਲਾਇਸੈਂਸ ਕਿਵੇਂ ਬਣਦੇ ਨੇ। ਟਰੱਕ ਦਾ ਡਰਾਈਵਿੰਗ ਲਾਇਸੈਂਸ ਬਣਾਉਣਾ ਕੈਨੇਡਾ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ, ਬਹੁਤ ਵੱਡੀ ਪ੍ਰਕਿਰਿਆ ਹੈ, ਕਿਉਂਕਿ ਪਿਛਲੇ ਸਮੇਂ ਕੈਨੇਡਾ ਵਿੱਚ ਇੱਕ ਬੱਸ ਤੇ ਟਰੱਕ ਦਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਨਾਮਵਰ ਕੁਝ ਖਿਡਾਰੀ ਜਿਹੜੇ ਸੀ ਉਹਨਾਂ ਦੀਆਂ ਜਾਨਾਂ ਚਲ ਗਈਆਂ ਸੀ। ਤੇ ਉਸ ਤੋਂ ਬਾਅਦ ਕੈਨੇਡਾ ਸਰਕਾਰ ਨੇ ਟਰੱਕ ਦਾ ਡਰਾਈਵਿੰਗ ਲਾਇਸੈਂਸ ਬਣਾਉਣ ਦੀ ਪ੍ਰਕਿਰਿਆ ਨੂੰ ਬੜਾ ਲੰਬਾ ਔਰ ਬਹੁਤ ਕਹਿ ਸਕਦੇ ਆ ਵੀ ਟੈਕਨੀਕਲ ਕਰ ਦਿੱਤਾ ਸੀ। ਸੋ ਤੁਹਾਨੂੰ ਇਹ ਸਾਰੀ ਜਾਣਕਾਰੀ ਦਵਾਂਗੇ। ਅੱਜ ਅਸੀਂ ਸਰਾਭਾ ਡਰਾਈਵਿੰਗ ਸਕੂਲ ਉੱਥੇ ਆਏ ਹਾਂ ਔਰ ਸਰਾਭਾ ਡਰਾਈਵਿੰਗ ਸਕੂਲ ਵਿੱਚ ਕਿਵੇਂ ਪੰਜਾਬ ਤੋਂ ਜਾਂ ਹੋਰ ਦੇਸ਼ਾਂ ਤੋਂ ਜਿਹੜੇ ਵਿਦਿਆਰਥੀ ਇੱਥੇ ਆਉਂਦੇ ਨੇ ਔਰ ਜਿਹੜੇ ਟਰੱਕ ਚਲਾਉਣਾ ਚਾਹੁੰਦੇ ਨੇ, ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਕਿਵੇਂ ਮਿਲਦਾ, ਉਹਦੀ ਸਾਰੀ ਜਾਣਕਾਰੀ ਦਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਅਮਰਤ ਜੀ, ਕਿਵੇਂ ਜੀ?
ਕੀ ਹਾਲ ਚਾਲ ਆ ਜੀ?
ਠੀਕ ਹੋ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ?
ਅੰਮ੍ਰਿਤ ਸਰਾਭਾ, ਅੰਮ੍ਰਿਤ ਸਰਾਭਾ ਸਰਾਭਾ ਡਰਾਈਵਿੰਗ ਸਕੂਲ ਚਲਾਉਂਦੇ ਨੇ ਇੱਥੇ, ਜਿੱਥੇ ਖਾਸ ਕਰਕੇ ਪੰਜਾਬ ਤੋਂ ਜਿਹੜੇ ਸਾਡੇ ਵਿਦਿਆਰਥੀ ਜਿਹੜੇ ਟਰੱਕ ਚਲਾਉਣਾ ਚਾਹੁੰਦੇ ਨੇ ਕੈਨੇਡਾ, ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਦੇਣ ਦੀ ਜਿੱਥੇ ਟ੍ਰੇਨਿੰਗ ਦਿੰਦੇ ਨੇ, ਉੱਥੇ ਕਈ ਤਰ੍ਹਾਂ ਦੇ ਸਮਾਜਿਕ ਕੰਮ ਵੀ ਕਰਦੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਅਮਰ ਜੀ, ਖਾਸ ਕਰਕੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮੁੰਡੇ ਜਿਹੜੇ ਨੇ, ਉਹਨਾਂ ਨੂੰ ਇੱਕ ਬਹੁਤ ਵੱਡਾ ਡ੍ਰੀਮ ਹੈ, ਸੁਪਨਾ ਹੈ ਵੀ ਉਹ ਕੈਨੇਡਾ ਦੀਆਂ ਸੜਕਾਂ ਤੇ ਵੱਡੇ ਵੱਡੇ ਟਰੱਕ ਟਰਾਲੇ ਚਲਾਉਣ। ਤੇ ਜਦੋਂ ਉਹ ਫਿਰ ਤੁਹਾਡੇ ਕੋਲ ਆਉਂਦੇ ਨੇ, ਸਰਾਭਾ ਡਰਾਈਵਿੰਗ ਸਕੂਲ ਆਉਂਦੇ ਨੇ ਔਰ ਡਰਾਈਵਿੰਗ ਲਾਇਸੈਂਸ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਨੇ, ਖਾਸ ਕਰਕੇ ਪੰਜਾਬ ਦੇ ਉਹ ਨੌਜਵਾਨ ਜਿਹੜੇ ਕੈਨੇਡਾ ਆਉਣ ਦੇ ਚਾਹਵਾਨ ਨੇ, ਵੀ ਡਰਾਈਵਿੰਗ ਲਾਇਸੈਂਸ ਜਿਹੜਾ ਹੈ ਉਹ ਟਰੱਕ ਦਾ ਕਿਵੇਂ ਹਾਸਲ ਕੀਤਾ ਜਾ ਸਕਦਾ, ਉਹਨੂੰ ਬੜੀ ਸਰਲ ਭਾਸ਼ਾ 'ਚ ਦੱਸਣ ਦਾ ਯਤਨ ਕਰੋ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਦਿਨ ਭਰ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੁਹਾਨੂੰ ਸਤਿ ਸ੍ਰੀ ਅਕਾਲ ਵੀਰ ਜੀ। ਸੋ ਜਿੱਦਾਂ ਲਾਇਸੈਂਸ ਦੀ ਗੱਲ ਕਰੀਏ ਆਪਾਂ, ਸੋ ਸਭ ਤੋਂ ਪਹਿਲਾਂ ਤੁਹਾਡੀ ਗੱਲ ਸਹੀ ਆ ਵੀ ਕੋਈ ਵੀ ਆਉਂਦਾ, ਉਹਨੂੰ ਹਮੇਸ਼ਾ ਹੁੰਦਾ ਹੀ ਆ ਵੀ ਜਾ ਕੇ ਟਰੱਕ ਜਾਂ ਟਰਾਲਾ ਚਲਾਉਣਾ ਸੀ ਕੈਨੇਡਾ 'ਚ ਜੀ। ਕੈਨੇਡਾ, ਅਮਰੀਕਾ ਨਾਲ ਅਮਰੀਕਾ ਨੂੰ ਵੀ ਚੱਲਦੇ ਆ ਸਾਰੇ ਜੀ। ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਮੇਨ ਦੇਖਣਾ ਪੈਂਦਾ ਜੀ ਵੀ ਕੈਨੇਡਾ ਦੇ ਵਿੱਚ ਇਹ ਰੂਲ ਆ ਵੀ ਜਿਹਨੇ ਵੀ ਟਰੱਕ ਦਾ ਲਾਇਸੈਂਸ ਲੈਣਾ, ਜੇ ਆਪਾਂ ਟਰੱਕ ਦੀ ਗੱਲ ਕਰੀਏ ਤਾਂ 3 ਸਾਲ ਪੁਰਾਣਾ ਆਪਾਂ ਨੂੰ ਕਾਰ ਦਾ ਲਾਇਸੈਂਸ ਚਾਹੀਦਾ ਜੀ।
ਮਸਟ ਹੈ।
ਮਸਟ ਆ, ਹਾਂਜੀ। ਚਾਹੇ ਉਹ ਤੁਹਾਡਾ ਐਕਸਪੀਰੀਅੰਸ ਕੈਨੇਡਾ ਦਾ ਹੋਵੇ ਜੀ, ਚਾਹੇ ਤੁਹਾਡਾ ਐਕਸਪੀਰੀਅੰਸ ਇੰਡੀਆ ਦਾ ਹੋਵੇ ਜਾਂ ਕਿਸੇ ਵੀ ABC country ਤੋਂ ਹੋਵੇ। 3 ਸਾਲ ਦਾ ਜੇ ਆਪਣੇ ਕੋਲ ਐਕਸਪੀਰੀਅੰਸ ਹੈਗਾ ਜੀ, ਫੇਰ ਆ ਕੇ ਆਪਾਂ
ਜਿਹਦੇ ਕੋਲ 3 ਸਾਲ ਦਾ ਐਕਸਪੀਰੀਅੰਸ ਨਹੀਂਗਾ ਆਪਣੇ ਪੇਰੈਂਟ ਸਟੇਟ, ਆਪਣੇ ਕਹਿ ਲਈਏ ਕੰਟਰੀ ਤੇ ਫਿਰ?
ਕੰਟਰੀ ਦਾ, ਹਾਂਜੀ। ਫੇਰ ਉਹਨਾਂ ਨੂੰ ਵੇਟ ਕਰਨੀ ਪੈਂਦੀ ਹੈ ਜੀ। ਫੇਰ ਉਹਨਾਂ ਨੂੰ ਜੇ ਮੰਨ ਲਓ 1 ਸਾਲ ਦਾ ਹੈਗਾ ਐਕਸਪੀਰੀਅੰਸ, 2 ਸਾਲ ਵੇਟ ਕਰਨੀ ਪੈਣੀ ਹੈ ਜੀ। ਜੇ 2 ਸਾਲ ਹੈਗਾ ਤਾਂ ਫਿਰ 1 ਸਾਲ ਵੇਟ ਕਰਨੀ ਪੈਣੀ ਹੈ। ਸੋ 3 ਸਾਲ ਦਾ ਐਕਸਪੀਰੀਅੰਸ ਬਹੁਤ ਜ਼ਰੂਰੀ ਹੈ।
3 ਸਾਲ ਕੰਪਲੀਟ ਹੋਣ ਤੋਂ ਪਹਿਲਾਂ ਇੱਥੇ ਪ੍ਰੋਸੈਸ ਚੱਲ ਹੀ ਨਹੀਂ ਸਕਦਾ ਟਰੱਕ
ਟਰੱਕ ਦਾ ਨਹੀਂ ਚੱਲ ਸਕਦਾ ਜੀ, ਨਹੀਂ, ਬਿਲਕੁਲ ਨਹੀਂ ਚੱਲ ਸਕਦਾ ਜੀ। ਸੋ ਜਦੋਂ ਕੋਈ ਵੀ ਆਉਂਦਾ ਬੰਦਾ, ਪਹਿਲਾਂ ਉਹਨੂੰ ਕਾਰ ਦਾ ਲਾਇਸੈਂਸ ਲੈਣਾ ਪੈਂਦਾ ਜੀ। ਜਿਵੇਂ ਆਪਾਂ BC ਦੀ ਗੱਲ ਕਰੀਏ ਤਾਂ ਕਲਾਸ 5 ਕਹਿ ਦਿੰਦੇ ਹਾਂ। ਕਲਾਸ 5 ਲੈ ਕੇ ਜੇ ਤੁਹਾਡੇ ਕੋਲੇ 3 ਸਾਲ ਦਾ ਐਕਸਪੀਰੀਅੰਸ ਹੈਗਾ ਆ, ਫਿਰ ਤੁਸੀਂ ਇੰਡੀਆ ਤੋਂ ਦੋ ਲੈਟਰਾਂ ਮੰਗਾਉਣੀਆਂ ਪੈਂਦੀਆਂ ਜੀ ਆਪਾਂ ਨੂੰ। ਇੱਕ PCC ਮੰਗਾਉਣੀ ਪੈਂਦੀ ਹੈ ਪੰਜਾਬ ਤੋਂ ਜੀ, ਜੇ ਪੰਜਾਬ ਤੋਂ ਜਾਂ ਕਿਸੇ ਵੀ ਸਟੇਟ ਤੋਂ।
ਮਤਲਬ?
Police clearance certificate. ਤੇ ਇੱਕ ਤੁਹਾਡਾ ਡਰਾਈਵਰ ਐਬਸਟ੍ਰੈਕਟ ਚਾਹੀਦਾ ਹੁੰਦਾ ਜੀ, ਜਿਹੜਾ ਕਿ I think online ਨਿਕਲ ਜਾਂਦਾ ਸਾਰਥੀ ਸਮਥਿੰਗ ਕੰਪਨੀ ਤੋਂ।
ਹੂੰ ਹੂੰ ਹਿਸਟਰੀ।
ਹਿਸਟਰੀ ਤੁਹਾਡੀ 3 ਸਾਲ ਦੀ ਹਿਸਟਰੀ ਅਬਾਊਟ ਡਰਾਈਵਿੰਗ।
ਕਿੰਨੇ ਚਲਾਨ ਹੋਏ ਆ, ਹੋਏ ਆ, ਨਹੀਂ
ਨਹੀਂ ਹੋਏ, ਕੋਈ ਕ੍ਰੈਸ਼ ਹੋਇਆ, ਕੋਈ ਐਕਸੀਡੈਂਟ ਹੋਇਆ, ਕੁਝ ਵੀ ਹੋਇਆ ਜੀ। ਸੋ ਜਦੋਂ ਉਹ ਦੋ ਲੈਟਰਾਂ ਤੁਹਾਨੂੰ ਇੰਡੀਆ ਤੋਂ ਮੰਗਾਉਣੀਆਂ ਪੈਂਦੀਆਂ ਜੀ, ਜੇ ਈਵਨ ਤੁਸੀਂ ਇੱਥੇ ਵੀ ਹੈਗੇ ਹੋ, ਤੁਸੀਂ ਇੰਡੀਆ ਤੋਂ ਮੰਗਾ ਸਕਦੇ ਹੋ। ਜਦੋਂ ਦੋ ਲੈਟਰਾਂ ਆ ਗਈਆਂ ਜੀ, ਤੁਸੀਂ ਫਿਰ ਇੱਥੇ ICBC office ਆ ਲਾਇਸੈਂਸ ਦਾ, ਉੱਥੇ ਜਾ ਕੇ ਤੁਸੀਂ ਆਪਣੇ ਦੋਨੇ ਲੈਟਰਸ ਉਹਨਾਂ ਨੂੰ ਦੇ ਦੇਣੇ ਆ ਜੀ ਤੇ ਉਹਨਾਂ ਨੂੰ ਕਹਿਣਾ ਵੀ ਅਸੀਂ ਕਲਾਸ 1 ਦਾ ਅਪਰੂਵਲ ਲੈਣੀ ਹੈ। ਸੋ ਉਹ ਆਪਣੇ ਵਿਕਟੋਰੀਆ ਹੈੱਡ ਆਫਿਸ ਭੇਜਦੇ ਆ, ਤੁਹਾਡਾ ਚੈੱਕ ਕਰਦੇ ਆ ਬਕਾਇਦਾ ਰੈਕੋਰਡ ਇੰਡੀਆ 'ਚ, ਪੰਜਾਬ 'ਚ, ਜਿੱਥੋਂ ਵੀ ਆਇਆ ਜੀ। ਉਦੋਂ ਬਾਅਦ ਵਿਦਇਨ 1 ਮੰਥ ਜਾਂ 6 ਵੀਕ ਉਹਨਾਂ ਨੇ ਤੁਹਾਨੂੰ ਅਪਰੂਵਲ ਲੈਟਰ ਭੇਜ ਦੇਣੇ ਆ ਜੀ ਬਈ ਤੁਸੀਂ ਹੁਣ ਟਰੱਕ ਦਾ ਲਾਇਸੈਂਸ ਲੈ ਸਕਦੇ ਯੋਗ ਹੋ, ਹਾਂਜੀ ਬਿਲਕੁਲ।
ਲੈਣ ਦੇ ਯੋਗ ਹੋ।
ਸੋ ਜਦੋਂ ਤੁਹਾਡੇ ਕੋਲੇ ਲੈਟਰ ਉਹ ਆ ਜਾਂਦੀ ਜੀ, ਉਸ ਤੋਂ ਬਾਅਦ ਕੀ ਪ੍ਰੋਸੀਜਰ ਆ ਵੀ ਫਿਰ ਤੁਹਾਨੂੰ ਕਲਾਸ 1 ਲਰਨਰ ਲਾਇਸੈਂਸ ਲੈਣਾ ਪੈਂਦਾ ਜੀ, ਨੌਲੇਜ ਟੈਸਟ ਕਲੀਅਰ ਕਰਨਾ ਪੈਂਦਾ ਹੈ। ਉਹਦੇ ਲਈ ਬਕਾਇਦਾ ਤੁਹਾਨੂੰ ICBC licence centre ਤੋਂ ਬੁੱਕ ਮਿਲ ਜਾਂਦੀ ਆ ਜਾਂ ਅਸੀਂ ਉਰੇ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੰਨੇ ਆ, ਪੜ੍ਹਾਉਂਦੇ ਆ, ਪ੍ਰੈਕਟੀਕਲ ਸਿਖਾਉਂਦੇ ਆ ਜੀ, ਤਾਂ ਫਿਰ ਕਲਾਸ 1 ਦਾ ਲਰਨਰ ਲਾਇਸੈਂਸ ਬਣ ਜਾਂਦਾ।
ਉਹਦੇ ਚ ਕੀ ਹੁੰਦਾ, ਮੋਟੇ ਤੌਰ ਤੇ ਕੀ ਹੁੰਦਾ?
ਮੋਟੇ ਤੌਰ ਤੇ ਉਹਦੇ ਵਿੱਚ ਜੀ ਦੇਖੋ, ਰੋਡ ਸਾਈਨਸ ਹੁੰਦੇ ਆ। ਕੈਨੇਡਾ ਦੇ ਵਿੱਚ ਰੋਡ ਸਾਈਨਸ ਕੀ ਆ, ਕਿਹੜੇ ਸਾਈਨ ਦਾ ਕੀ ਮਤਲਬ ਆ ਜੀ, ਜਾਂ ਫਿਰ ਜਦੋਂ ਵੱਡਾ ਟਰੱਕ ਟ੍ਰੇਲਰ ਚਲਾਉਣਾ, ਉਹਦੀਆਂ ਆਪਾਂ ਟਰਨਾਂ ਕਿਵੇਂ ਕਰਨੀਆਂ ਨੇ, ਕਿਹੜੀ ਚੀਜ਼ ਦਾ ਧਿਆਨ ਰੱਖਣਾ ਰੋਡ ਦੇ ਉੱਤੇ, ਤੇ ਪਲੱਸ ਏਅਰ ਬ੍ਰੇਕ ਦੇ ਰਿਲੇਟਡ ਕੁਐਸਚਨ ਹੁੰਦੇ ਆ ਜੀ, ਕਿਉਂਕਿ ਜਿੰਨੇ ਵੀ ਟਰੱਕ ਟ੍ਰੇਲਰ ਆ, ਮੋਸਟਲੀ ਏਅਰ ਬ੍ਰੇਕ ਵਾਲੇ ਆ ਜੀ ਇੱਥੇ। ਸੋ ਏਅਰ ਬ੍ਰੇਕ ਬਾਰੇ, ਏਅਰ ਬ੍ਰੇਕ ਦੇ ਜਿੰਨੇ ਕੰਪੋਨੈਂਟ ਆ, ਜਿੰਨੇ ਪਾਰਟਸ ਆ, ਕਿੱਦਾਂ ਕੰਮ ਕਰਦੇ ਆ ਉਹ, ਉਹਦੀ ਨੌਲੇਜ ਹੁੰਦੀ ਹੈ ਜੀ। ਸੋ ਵੰਸ ਜਦੋਂ ਬੰਦਾ ਉਹ ਕਲੀਅਰ ਕਰ ਲੈਂਦਾ ਜੀ ਲਰਨਰ ਲਾਇਸੈਂਸ, ਫਿਰ ਉਹ ਸਕੂਲ ਦੇ ਵਿੱਚ ਆ ਕੇ ਟ੍ਰੇਨਿੰਗ ਲੈ ਸਕਦਾ ਜੀ।
ਓਕੇ, ਟ੍ਰੇਨਿੰਗ ਕਿੱਦਾਂ ਦੀ ਹੁੰਦੀ?
ਟ੍ਰੇਨਿੰਗ ਹੁੰਦੀ ਹੈ ਜੀ, ਜਦੋਂ ਲਰਨਰ ਲਾਇਸੈਂਸ ਬਣ ਗਿਆ। ਪਹਿਲਾਂ ਤਾਂ ਯੂਜ਼ ਟੂ ਵੀਰ ਜੀ ਇਹ ਸੀਗਾ ਵੀ ਲਾਇਸੈਂਸ ਲੈਣ ਲਈ ਤੁਸੀਂ 10-15 ਘੰਟੇ ਕਿਸੇ ਨਾਲ ਵੀ ਟਰੱਕ ਚਲਾ ਲਓ, ਭਰਾ ਨਾਲ ਚਲਾ ਲਓ, ਚਾਚੇ ਤਾਏ ਨਾਲ, ਕਿਸੇ ਫਰੈਂਡ ਨਾਲ ਚਲਾ ਲਓ। ਲਰਨਰ ਲਾਇਸੈਂਸ ਹੈਗਾ ਤੇ ਤੁਸੀਂ ਟੈਸਟ ਦਿਓ ਤੇ ਲਾਇਸੈਂਸ ਲੈ ਸਕਦੇ ਆ।
ਹੂੰ ਹੂੰ
ਪਰ ਸ਼ਾਇਦ ਤੁਹਾਨੂੰ ਯਾਦ ਹੋਊਗਾ ਵੀਰ ਜੀ ਵੀ ਉਰੇ ਇੱਕ ਕ੍ਰੈਸ਼ ਹੋਇਆ ਸੀ ਬਹੁਤ ਵੱਡਾ ਹਾਕੀ ਪਲੇਅਰ ਦਾ ਸਸਕੈਚੁਅਨ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਮੈਲਟ ਬੱਸ ਦਾ ਹੋਇਆ ਸੀਗਾ ਜੀ।
ਟਰੱਕ ਨਾਲ ਬੱਸ ਦਾ ਤੇ ਬੱਸ ਦੇ ਵਿੱਚ ਖਿਡਾਰੀ ਸਨ।
ਬੱਸ 'ਚ ਖਿਡਾਰੀ ਸਨ ਜੀ, ਪਲੇਅਰ ਸਨ ਹਾਕੀ ਦੇ, ਤੇ ਉਹਨਾਂ ਦੀ ਡੈਥ ਹੋ ਗਈ ਸੀ ਜੀ ਉੱਥੇ। ਸੋ ਉਸ ਤੋਂ ਬਾਅਦ ਇਹਨਾਂ ਨੇ ਜ਼ਰੂਰੀ ਕਰਤੀ ਜੀ ਟ੍ਰੇਨਿੰਗ ਵੀ ਤੁਸੀਂ ਜੋ ਵੀ ICBC ਜਾਂ ਮੋਟਰ ਐਕਟ ਅਪਰੂਵਡ ਸਕੂਲ ਹੈਗੇ ਆ, ਉਹਨਾਂ ਤੋਂ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਹੈ ਜੀ।
ਕਿੰਨਾ ਟਾਈਮ?
ਉਹਦਾ ਟਾਈਮ ਇਹਨਾਂ ਨੇ ਕਰਤਾ ਜੀ, ਜਿਵੇਂ BC ਦੀ ਗੱਲ ਕਰੀਏ ਤਾਂ ਇੱਥੇ 140 ਆਵਰਸ ਟ੍ਰੇਨਿੰਗ ਆ ਜੀ। ਸੋ 140 ਘੰਟੇ ਤੁਸੀਂ have to have training ਕਰਨੀ ਹੈ ਜੀ। ਜਦੋਂ 140 ਘੰਟੇ ਦੀ ਟ੍ਰੇਨਿੰਗ ਕਰਕੇ
ਟ੍ਰੇਨਿੰਗ ਚ ਕੀ ਕੀ ਕਰਨਾ?
ਹਾਂਜੀ, ਵੈਰੀ ਗੁੱਡ ਕੁਐਸਚਨ ਹੈ ਜੀ ਤੁਹਾਡਾ। ਸੋ ਟ੍ਰੇਨਿੰਗ ਦੇ ਵਿੱਚ ਜੀ ਪਹਿਲਾਂ ਤਾਂ ਤੁਹਾਨੂੰ ਥਿਓਰੈਟੀਕਲ ਆਵਰਸ ਲਾਉਣੇ ਪੈਂਦੇ ਆ ਜੀ। ਸੋ ਇੱਕ ਜ਼ਰੂਰੀ ਇਹਨਾਂ ਨੇ ਕਰਤਾ ਵੀ ਤੁਹਾਨੂੰ ਇੰਗਲਿਸ਼ ਦੀ ਨੌਲੇਜ ਵੀ ਚਾਹੀਦੀ ਆ।
ਹੂੰ ਹੂੰ
ਇੰਗਲਿਸ਼ ਐਜ਼ ਲੌਂਗ ਐਜ਼ ਤੁਸੀਂ ਕਮਿਊਨੀਕੇਸ਼ਨ ਕਰ ਸਕੋ, ਜੇ ਸਕੇਲ ਹੁੰਦੀ ਹੈ ਜੀ ਜਿੱਥੇ ਉਹਦੇ ਟਰੱਕ ਟ੍ਰੇਲਰ ਚੈੱਕ ਕਰਦੇ ਆ, ਆਫੀਸਰ ਨਾਲ ਤੁਸੀਂ ਗੱਲਬਾਤ ਕਰ ਸਕੋ ਜਾਂ ਤੁਸੀਂ ਸ਼ਿਪਰ ਜਾਂ ਰਿਸੀਵਰ ਨਾਲ ਗੱਲਬਾਤ ਕਰ ਸਕੋ ਜਿੱਥੋਂ ਤੁਸੀਂ ਲੋਡ ਚੱਕਣਾ ਆ ਜਾਂ ਲਾਹੁਣਾ ਆ ਜੀ, ਜਾਂ ਈਵਨ ਤੁਸੀਂ ਬਾਰਡਰ ਕ੍ਰਾਸ ਕਰਨਾ ਹੈ ਤਾਂ ਬਾਰਡਰ ਕ੍ਰਾਸ ਦੇ ਉੱਤੇ ਆਫੀਸਰ ਦੇ ਨਾਲ ਗੱਲਬਾਤ ਕਰ ਸਕੋ ਵੀ ਕਿੱਥੋਂ ਆਏ ਆ, ਕੀ ਸਾਡੇ ਕੋਲ ਸਮਾਨ ਹੈ, ਕਿੱਥੇ ਜਾਣਾ ਹੈ। ਉਹਦੇ ਲਈ ਇੰਗਲਿਸ਼ ਵੀ ਥੋੜੀ ਜ਼ਰੂਰੀ ਹੈ, ਤੁਹਾਨੂੰ ਆਉਣੀ ਚਾਹੀਦੀ ਆ। ਤੇ ਉਸ ਤੋਂ ਬਾਅਦ 47 ਆਵਰ ਹੁੰਦੇ ਆ ਜੀ ਕਲਾਸਰੂਮ ਦੇ ਵਿੱਚ, ਜਿੱਥੇ ਬਕਾਇਦਾ ਸਾਰੇ ਸਟੂਡੈਂਟਾਂ ਨੂੰ ਪੜ੍ਹਾਇਆ ਜਾਂਦਾ ਜੀ। ਕੀ ਕੀ ਪੜ੍ਹਾਉਂਦੇ ਆ ਜੀ? ਜਿੱਦਾਂ ਮੰਨ ਲਓ ਵੀ ਆਪਾਂ ਡਿਫੈਂਸ ਡਰਾਈਵਿੰਗ ਸਿਖਾਉਂਦੇ ਆ ਜੀ। ਉਸ ਤੋਂ ਬਾਅਦ ਆਵਰਸ ਆਫ ਸਰਵਿਸ ਸਿਖਾਉਂਦੇ ਆ ਵੀ ਆਪਣੇ ਕੋਲੇ ਕਿੰਨੇ ਘੰਟੇ ਟਰੱਕ ਚਲਾ ਸਕਦੇ ਆ ਕੈਨੇਡਾ 'ਚ, ਕਿੰਨੇ ਘੰਟੇ ਅਮਰੀਕਾ ਚਲਾ ਸਕਦੇ ਆ ਜੀ। ਪਲੱਸ ਉਹਨਾਂ ਨੂੰ ਕਾਰਗੋ
ਵੈਸੇ ਕਿੰਨਾ ਚਿਰ ਚਲਾ ਸਕਦੇ ਆ ਇੱਕ ਟ੍ਰਿਪ ਜਿਹੜਾ ਆ?
ਦੇਖੋ ਜੀ, ਜਿਹੜਾ ਤਾਂ ਕੈਨੇਡਾ ਦਾ ਹੈ ਜੀ, ਕੈਨੇਡਾ ਦੇ ਵਿੱਚ ਤੁਸੀਂ ਟੋਟਲ ਤੁਹਾਡੇ ਕੋਲੇ ਔਨ ਡਿਊਟੀ 14 ਘੰਟੇ ਹੁੰਦੇ ਆ ਜੀ। 14 ਘੰਟਿਆਂ ਦੇ ਵਿੱਚੋਂ ਤੁਸੀਂ 13 ਘੰਟੇ ਟਰੱਕ ਚਲਾ ਸਕਦੇ ਆ।
ਲਗਾਤਾਰ?
ਲਗਾਤਾਰ ਚਲਾ ਸਕਦੇ ਆ, ਪਰ 8 ਘੰਟੇ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਅੱਧਾ ਘੰਟਾ ਆਫ ਡਿਊਟੀ ਕਰਨੀ ਪੈਂਦੀ ਆ।
ਰੈਸਟ ਕਰਨੀ।
ਰੈਸਟ ਕਰਨੀ ਪੈਂਦੀ ਆ। ਤੇ 13 ਘੰਟੇ ਬਾਅਦ ਤੁਸੀਂ 1 ਘੰਟਾ ਹੁੰਦਾ ਜੀ ਔਨ ਡਿਊਟੀ ਦਾ, ਮੰਨ ਲਓ ਤੁਸੀਂ ਟਰੱਕ ਦਾ ਲੋਡ ਚੱਕਿਆ ਜਾਂ ਤੇਲ ਪਵਾਇਆ, ਕੁਝ ਵੀ ਕਰਿਆ, 14 ਘੰਟੇ ਬਾਅਦ ਤੁਹਾਨੂੰ have to have 8 ਤੋਂ 10 ਘੰਟੇ ਰੈਸਟ ਕਰਨੀ ਪੈਂਦੀ ਹੈ ਜੀ। ਸੋ ਬੇਸਿਕਲੀ ਕੈਨੇਡਾ 'ਚ ਆਪਾਂ 13 ਘੰਟੇ ਚਲਾ ਸਕਦੇ ਹਾਂ ਜੀ। ਅਮਰੀਕਾ ਦਾ ਲਾਅ ਹੈਗਾ ਜੀ, ਅਮਰੀਕਾ ਦੇ ਵਿੱਚ
24 ਘੰਟਿਆਂ 'ਚ 13 ਘੰਟੇ ਚਲਾ ਸਕਦੇ ਆ।
ਹਾਂਜੀ।
13 ਘੰਟਿਆਂ ਦੇ ਵਿੱਚ ਵੀ 8 ਘੰਟਿਆਂ ਬਾਅਦ ਅੱਧੇ
ਅੱਧੇ ਘੰਟੇ ਦੀ ਆਫ ਰੈਸਟ ਜ਼ਰੂਰੀ ਆ। ਤੇ ਜਦੋਂ ਤੁਹਾਡੇ 14 ਪੂਰੇ ਹੋ ਗਏ ਜੀ, ਫਿਰ 8 ਤੋਂ 10 ਘੰਟੇ ਤੁਸੀਂ ਸਲੀਪ ਕਰਨੀ ਜ਼ਰੂਰੀ ਹੈ। ਪਰ ਅਮਰੀਕਾ ਦੇ ਵਿੱਚ ਹੈਗਾ, ਉੱਥੇ ਤੁਸੀਂ 11 ਘੰਟੇ ਚਲਾ ਸਕਦੇ ਆ। ਸੋ ਦੋਨੇ ਕੰਟਰੀਆਂ ਦਾ ਇਹ ਫਰਕ ਹੈ, ਇੱਧਰ 13 ਘੰਟੇ, ਉੱਧਰ 11। ਪਰ ਜੇ ਤੁਸੀਂ ਟੀਮ ਡਰਾਈਵਿੰਗ ਚਲਾਉਂਦੇ ਹੋ, ਦੋ ਡਰਾਈਵਰ ਚੱਲ ਰਹੇ ਆ, ਫਿਰ ਕੰਟੀਨਿਊ ਟਰੱਕ ਚੱਲੀ ਜਾਂਦਾ ਜੀ। ਇੱਕ ਬੰਦੇ ਨੇ 10 ਘੰਟੇ ਚਲਾਇਆ, ਦੂਜਾ ਰੈਸਟ ਤੇ ਹੋ ਗਿਆ, ਦੂਜੇ ਨੇ ਚਲਾਇਆ।
ਚਲੋ ਰੈਸਟ ਤੇ ਹੋ ਹੀ ਗਈ।
ਹੋ ਜਾਂਦੀ ਹੈ ਤੇ ਫਿਰ ਇਦਾਂ ਚੱਲੀ ਜਾਂਦਾ ਜੀ। ਫਿਰ ਗੱਲ ਕਰਦੇ ਸੀ ਆਪਾਂ ਥਿਓਰੈਟੀਕਲ ਆਵਰ ਦੀ ਵੀਰ ਜੀ, ਫਿਰ ਕਾਰਗੋ ਸਿਕਿਉਰਮੈਂਟ ਸਿਖਾਈਦਾ ਜੀ, ਵਹੀਕਲ ਕੰਪੋਨੈਂਟ ਬਾਰੇ ਸਿਖਾਈਦਾ ਜੀ। 47 ਆਵਰ ਦੇ ਵਿੱਚ ਆਪਾਂ A to Z ਜੋ ICBC the guideline ਦੇ ਵਿੱਚ ਜੋ ਜੋ ਉਹਨਾਂ ਨੇ ਸਾਨੂੰ ਥਿਓਰੈਟੀਕਲ ਚੀਜ਼ਾਂ ਦੱਸੀਆਂ ਜੀ, ਉਹ ਅਸੀਂ ਕਲਾਸਰੂਮ 'ਚ ਪੜ੍ਹਾਉਂਦੇ ਆ ਜੀ। ਉਸ ਤੋਂ ਬਾਅਦ ਫਿਰ ਔਨ ਰੋਡ ਟ੍ਰੇਨਿੰਗ ਹੁੰਦੀ ਆ ਜੀ ਤੇ ਇਨ ਯਾਰਡ ਹੁੰਦੀ ਆ। ਹੁਣ ਮੰਨ ਲਓ ਇਨ ਯਾਰਡ ਦੇ ਵਿੱਚ ਟ੍ਰੇਨਿੰਗ ਕਰਾਈ ਦੀ ਆ ਜੀ, ਪਹਿਲਾਂ ਤਾਂ ਪੂਰਾ ਪ੍ਰੀ ਟ੍ਰਿਪ ਕਰਨਾ ਹੁੰਦਾ ਜੀ ਟਰੱਕ ਦਾ, ਏਅਰ ਬ੍ਰੇਕ ਦਾ ਪ੍ਰੀ ਟ੍ਰਿਪ ਕਰਨਾ ਹੁੰਦਾ ਵੀ ਏਅਰ ਬ੍ਰੇਕ ਸਿਸਟਮ ਕੀ ਆ, ਕਿੱਦਾਂ ਕੰਮ ਕਰਦਾ ਜੀ। ਉਸ ਤੋਂ ਬਾਅਦ ਤੁਹਾਨੂੰ ਕਾਰਗੋ ਸਿਕਿਉਰਮੈਂਟ ਪ੍ਰੈਕਟੀਕਲ ਸਿਖਾਈ ਦੀ ਆ ਜੀ। ਕਾਰਗੋ ਸਿਕਿਉਰਮੈਂਟ ਤੋਂ ਬਾਅਦ ਤੁਹਾਨੂੰ ਜੀ ਕਪਲਿੰਗ ਐਂਡ ਅਨਕਪਲਿੰਗ ਕਿੱਦਾਂ ਕਰਨਾ ਟਰੱਕ, ਬੈਕਅਪ ਕਿੱਦਾਂ ਕਰਨਾ ਡਿਫਰੈਂਟ ਡਿਫਰੈਂਟ ਐਂਗਲ ਤੋਂ। ਫਿਰ BC ਦੇ ਵਿੱਚ ਤੁਹਾਨੂੰ ਪਤਾ ਕੈਨੇਡਾ 'ਚ ਵਿੰਟਰ ਟਾਈਮ ਸਨੋ ਬਹੁਤ ਪੈਂਦੀ ਹੈ ਜੀ। ਸੋ ਉਹਦੇ ਲਈ ਤੁਹਾਨੂੰ ਚੈਨਾਂ ਸਿੱਖਣੀਆਂ ਪੈਂਦੀਆਂ ਵੀ ਚੈਨਾਂ ਕਿੱਦਾਂ ਪਾਣੀਆਂ ਨੇ ਟਾਇਰਾਂ ਦੇ ਉੱਤੇ।
ਟਾਇਰਾਂ ਦੇ।
ਟਰੱਕ ਟ੍ਰੇਲਰ ਲਈ ਕਿੰਨੀਆਂ ਚੈਨਾਂ ਜ਼ਰੂਰੀ ਆ, ਕਦੋਂ ਤੋਂ ਕਿਹੜੇ ਟਾਈਮ 'ਚ ਰੱਖਣੀਆਂ ਜ਼ਰੂਰੀ ਆ ਤੇ ਕਿੱਦਾਂ ਪਾਉਣੀਆਂ, ਉਹ ਸਿਖਾਈ ਦੀਆਂ ਜੀ। ਤੇ ਪਲੱਸ ਰੋਡ ਦੇ ਉੱਤੇ 50 ਘੰਟੇ, 60 ਘੰਟੇ ਟ੍ਰੇਨਿੰਗ ਦੇਈਦੀ ਆ।
ਓਕੇ, ਰੋਡ ਤੇ 50-60 ਘੰਟੇ ਉਹ ਚਲਾਉਂਦਾ ਖੁਦ?
ਹਾਂਜੀ, ਇੰਸਟ੍ਰਕਟਰ ਨਾਲ ਹੁੰਦਾ ਜੀ, ਡਰਾਈਵਰ ਚਲਾਉਂਦਾ ਆ।
ਫਿਰ ਉਹ ਡਿਫਰੈਂਟ ਡਿਫਰੈਂਟ ਰੋਡਾਂ ਤੇ ਲੈ ਕੇ ਜਾਈਦਾ। ਮੰਨ ਲਓ ਸਿਟੀ ਦੇ ਵਿੱਚ ਹੋ ਗਿਆ, ਡਾਊਨਟਾਊਨ 'ਚ ਹੋ ਗਿਆ ਜੀ, ਪਲੱਸ ਫਿਰ ਮਾਊਂਟੇਨ ਡਰਾਈਵਿੰਗ ਕਰਾਈ ਦੀ ਆ, ਪਹਾੜਾਂ ਵਾਲਾ ਏਰੀਆ, ਉੱਥੇ ਲੈ ਕੇ ਜਾਈਦਾ ਜੀ ਸਾਰਿਆਂ ਨੂੰ। ਸੋ ਉਹ ਟ੍ਰੇਨਿੰਗ ਪੂਰੀ ਕਰਕੇ ਜਦੋਂ ਬੰਦਾ 140 150 ਘੰਟੇ ਦੀ ਟ੍ਰੇਨਿੰਗ ਡਨ ਹੋ ਜਾਂਦੀ ਹੈ ਜੀ, ਫਿਰ ਉਹਨਾਂ ਦੀਆਂ ਅਸੈਸਮੈਂਟਾਂ ਹੁੰਦੀਆਂ ਨੇ ਵੀ ਕਲਾਸਰੂਮ ਦੇ ਵਿੱਚ ਉਹਨਾਂ ਨੇ ਕੀ ਸਿੱਖਿਆ ਜੀ, ਰੋਡ ਦੇ ਉੱਤੇ ਕੀ ਸਿੱਖਿਆ ਤੇ ਯਾਰਡ ਦੇ ਵਿੱਚ ਕੀ ਸਿੱਖਿਆ।
ਉਹ ਅਸੈਸਮੈਂਟ ਕੌਣ ਕਰਦਾ?
ਉਹ ਅਸੈਸਮੈਂਟਾਂ ਸਕੂਲ ਵਾਲੇ ਕਰਦੇ ਆ ਜੀ, ਆਪਾਂ ਆਪ ਕਰੀਦੀਆਂ ਨੇ। ਜਦੋਂ ਅਸੈਸਮੈਂਟਸ ਕਲੀਅਰ ਹੋ ਜਾਂਦੀਆਂ ਨੇ, ਫਿਰ ਮੈਲਟ ਸਰਟੀਫਿਕੇਟ ਬਣਦਾ ਜੀ, ਉਹਨੂੰ ਮੈਲਟ ਕਹਿੰਦੇ ਆ, ਜਿਹੜੀ ਮੈਲਟ ਟ੍ਰੇਨਿੰਗ ਆ। ਉਹ ਸਰਟੀਫਿਕੇਟ ਲੈ ਕੇ ਫਿਰ ਉਹ ਰੋਡ ਟੈਸਟ ਦੇ ਸਕਦਾ ਫਾਈਨਲ ICBC ਦੇ ਨਾਲ। ਜਦੋਂ ਉੱਥੋਂ ਰੋਡ ਟੈਸਟ ਕਲੀਅਰ ਹੋ ਜਾਂਦਾ ਆ ਤਾਂ ਫਿਰ ਰੋਡ ਟਰੱਕ ਦੇ ਉੱਤੇ ਜਾ ਸਕਦਾ।
ਜੇ ਆਪਾਂ ਮੋਟੇ ਤੌਰ ਤੇ ਦੇਖੀਏ ਤਾਂ ਫਿਰ ਇਹਦਾ ਮਤਲਬ ਵੀ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਟੋਟਲ ਟ੍ਰੇਨਿੰਗ ਦਾ ਕਿੰਨਾ ਸਮਾਂ ਲੱਗਦਾ?
ਸਮਾਂ ਜੀ ਦੇਖੋ, ਜੇ ਤੁਸੀਂ ਫੁੱਲ ਟਾਈਮ ਆਉਨੇ ਹੋ, ਆਪਾਂ 6 ਡੇਜ਼ ਓਪਨ ਹੁੰਦੇ ਆ ਜੀ, ਤਾਂ 6 ਦਿਨ ਤੁਸੀਂ ਆਉਨੇ ਹੋ ਤਾਂ ਟੋਟਲ 6 ਵੀਕ ਦੇ ਵਿੱਚ ਬੰਦਾ ਰੈਡੀ ਹੋ ਜਾਂਦਾ ਜੀ ਬਿਲਕੁਲ ਟੈਸਟ ਦੇਣ ਦੇ ਲਈ। ਪੂਰਾ ਟਰੱਕ ਸਿੱਖ ਜਾਂਦਾ, ਥਿਓਰੈਟੀਕਲ ਸਿੱਖ ਜਾਂਦਾ ਜੀ, ਪ੍ਰੈਕਟੀਕਲ ਸਿੱਖ ਜਾਂਦਾ। ਸੋ ਮਿਨੀਮਮ 6 ਵੀਕਾਂ ਤੋਂ ਲੈ ਕੇ 8 ਵੀਕਸ, ਮੰਨ ਲਓ 1.5 ਤੋਂ 2 ਮਹੀਨੇ ਲੱਗਦੇ ਆ ਜੀ।
ਤੇ ਇਹ ਇੱਕ ਇਹ ਹੁੰਦਾ ਵੀ ਇੰਨੇ ਟਾਇਰਾਂ ਵਾਲੇ ਤੇ ਇੰਨੇ ਟਾਇਰਾਂ ਵਾਲੇ ਦਾ ਉਹ ਗ੍ਰੇਡੇਸ਼ਨ ਵੱਖਰੀ ਹੁੰਦੀ ਆ ਡਰਾਈਵਿੰਗ ਲਾਇਸੈਂਸ ਦੀ?
ਹਾਂਜੀ, ਜਿੱਦਾਂ ਕਿ BC ਦੇ ਵਿੱਚ ਆ ਜੀ ਕਲਾਸ 5 ਆ ਜਿਹੜਾ, ਇਹ ਕਾਰ ਦਾ ਲਾਇਸੈਂਸ ਆ ਜੀ, ਤੁਸੀਂ ਕਾਰ ਚਲਾ ਸਕਦੇ ਆ। ਜੇ ਕਲਾਸ 5 ਦੇ ਨਾਲ ਤੁਸੀਂ ਏਅਰ ਬ੍ਰੇਕ ਦੀ ਇੰਡੋਰਸਮੈਂਟ ਕਰਾ ਲੈਂਦੇ ਹੋ ਤਾਂ ਫਿਰ ਤੁਸੀਂ ਕਲਾਸ 5, ਜਿਹਨੂੰ ਕਿ 5 ਟਨ ਟਰੱਕ ਕਹਿ ਦਿੰਦੇ ਆ, ਉਹ ਚਲਾ ਸਕਦੇ ਆ।
ਕਿੰਨੇ ਟਾਇਰ ਹੁੰਦੇ ਉਹਦੇ?
ਉਹਦੇ ਟਾਇਰ ਹੁੰਦੇ ਆ ਜੀ 6 ਟਾਇਰ ਹੁੰਦੇ ਆ ਜੀ, 4 ਪਿੱਛੇ 2 ਮੂਹਰੇ। ਉਸ ਤੋਂ ਬਾਅਦ ਜੇ ਤੁਸੀਂ ਊਬਰ ਚਲਾਣੀ ਆ, ਟੈਕਸੀ ਚਲਾਣੀ ਆ, ਤਾਂ ਫਿਰ ਕਲਾਸ 4 ਦਾ ਲਾਇਸੈਂਸ ਲੈਣਾ ਪੈਂਦਾ ਜੀ। ਜੇ ਤੁਸੀਂ ਮੰਨ ਲਓ ਕੱਲਾ ਡੰਪ ਟਰੱਕ ਚਲਾਣਾ, ਸੀਮੈਂਟ ਟਰੱਕ ਚਲਾਣਾ ਜਾਂ ਗਾਰਬੇਜ ਟਰੱਕ ਚਲਾਉਣਾ ਜੀ, ਉਹਦੇ ਲਈ ਤੁਹਾਨੂੰ ਕਲਾਸ 3 ਦਾ ਲਾਇਸੈਂਸ ਲੈਣਾ ਪੈਂਦਾ, ਕਿਉਂਕਿ ਉਹਦੇ 3 ਐਕਸਲ ਹੁੰਦੇ ਆ ਜੀ। ਤੇ ਜੇ ਤੁਸੀਂ ਬੱਸ ਚਲਾਣੀ ਆ ਕੈਨੇਡਾ ਦੇ ਵਿੱਚ, ਫਿਰ ਕਲਾਸ 2 ਦਾ ਲਾਇਸੈਂਸ ਆ ਜੀ। ਤੇ ਟਰੱਕ ਦੇ ਲਈ ਕਲਾਸ 1 ਦਾ ਆ। ਸੋ ਜਦੋਂ ਆਪਾਂ ਕਲਾਸ
ਕਲਾਸ 1 ਦਾ ਟਰੱਕ, ਉਹਦੇ ਕਿੰਨੇ ਟਾਇਰ ਹੁੰਦੇ?
ਕਲਾਸ 1 ਦੇ ਵਿੱਚ ਟਾਇਰ ਹੁੰਦੇ ਆ ਜੀ, ਮੰਨ ਲਓ 2 ਮੂਹਰੇ ਹੁੰਦੇ ਆ ਜੀ, ਉਦੋਂ ਬਾਅਦ ਟਰੱਕ ਦੀ ਜਿਹੜਾ ਡਰਾਈਵ ਟਾਇਰ ਆ, 8 ਟਾਇਰ ਉਹ ਹੁੰਦੇ ਆ ਜੀ। ਤੇ ਪਿੱਛੇ ਟ੍ਰੇਲਰ ਦੇ 8 ਟਾਇਰ ਹੁੰਦੇ ਆ ਜੀ। ਸੋ ਜੇ ਤੁਸੀਂ 2 ਟ੍ਰੇਲਰ ਹੌਲ ਕਰਨੇ ਆ, ਐਕਸਲ ਵੱਧ ਗਏ ਤਾਂ ਟਾਇਰ ਵੀ ਵੱਧ ਜਾਂਦੇ ਆ ਜੀ, ਫਿਰ weight ਦੀ ਲੀਗਲ ਲਿਮਟ ਵੀ ਵੱਧ ਜਾਂਦੀ ਹੈ। ਸੋ ਜਿਹੜੇ ਬੰਦੇ ਨੇ ਕਲਾਸ 1 ਦਾ ਲਾਇਸੈਂਸ ਲੈ ਲਿਆ BC ਤੋਂ, ਉਹ ਫਿਰ ਹਰੇਕ ਟਰੱਕ, ਹਰੇਕ ਕਾਰ ਸਭ ਕੁਝ ਚਲਾ ਸਕਦਾ ਜੀ। ਕੱਲਾ ਮੋਟਰਸਾਈਕਲ ਨਹੀਂ ਚਲਾ ਸਕਦਾ, ਮੋਟਰਸਾਈਕਲ ਦਾ ਡਿਫਰੈਂਟ ਲੈਣਾ ਪੈਂਦਾ ਜੀ।
ਉਹਦਾ ਵੱਖਰਾ ਤੇ ਇਹਦਾ ਅੰਮ੍ਰਿਤ ਜੀ ਫਿਰ ਫੀਸ ਕਿੰਨੀ ਕੁ ਹੈ, ਖਰਚਾ ਕਿੰਨਾ ਕੁ ਹੋ ਜਾਂਦਾ?
ਉਹਦਾ ਵੱਖਰਾ ਹੈ, ਹਾਂਜੀ। ਖਰਚਾ ਵੀਰ ਜੀ ਇਉਂ ਆ ਜੀ, ਸਾਰੇ ਸਕੂਲ ਆਪਦਾ ਅੱਡ ਅੱਡ ਚਾਰਜ ਕਰਦੇ ਆ ਜੀ, ਕੋਈ ਗਵਰਨਮੈਂਟ ਵੱਲੋਂ ਫਿਕਸ ਪ੍ਰਾਈਸ ਨਹੀਂ ਹੈਗੀ ਬਈ ਤੁਸੀਂ ਆਹ ਚਾਰਜ ਕਰੋ। ਉਹਨਾਂ ਵੱਲੋਂ ਇਕੱਲਾ ਇਹੀ ਆ ਵੀ ਤੁਸੀਂ ਪ੍ਰੋਪਰ ਟ੍ਰੇਨਿੰਗ ਦਿਓ, ਪ੍ਰੋਪਰ ਡਰਾਈਵਰ ਨੂੰ ਟਰੱਕ ਡਰਾਈਵਰ ਨਾ ਬਣਾਓ, ਪ੍ਰੋਫੈਸ਼ਨਲ ਡਰਾਈਵਰ ਬਣਾਓ। ਸੋ ਜੇ ਆਪਣੇ ਸਕੂਲ ਦੀ ਗੱਲ ਕਰੀਏ, ਅਸੀਂ ਚਾਰਜ ਕਰਦੇ ਹਾਂ ਜੀ $12,000। $12,000 ਦੇ ਵਿੱਚ 6 ਤੋਂ ਲੈ ਕੇ 8 ਵੀਕਾਂ ਦੇ ਵਿੱਚ ਤੁਸੀਂ ਪੂਰਾ ਟ੍ਰੇਨਿੰਗ ਲੈ ਲੈਂਦੇ ਹੋ ਤੇ ਪਲੱਸ ਤੁਸੀਂ ਲਾਇਸੈਂਸ ਤੁਹਾਨੂੰ ਮਿਲ ਜਾਂਦਾ ਹੈ।
ਤੇ ਉਹ ਟਰੱਕ ਜਿਹੜਾ ਜਿੱਥੇ ਟੈਸਟ ਲੈਣਾ, ਉਹ ਸਾਰਾ ਤੁਸੀਂ
ਸਾਰਾ ਕੁਝ A to Z provide ਕਰਦੇ ਆ ਜੀ ਅਸੀਂ, A to Z ਸਾਰਾ ਕੁਝ ਪ੍ਰੋਵਾਈਡ ਕਰਦੇ ਆ ਅਸੀਂ ਜੀ।
ਤੇ ਪਲੱਸ ਗੱਲ ਇਹ ਆ, ਅਸੀਂ ਮਾਊਂਟੇਨ ਡਰਾਈਵਿੰਗ ਤੇ ਵੀ ਲੈ ਕੇ ਜਾਂਦੇ ਆ ਜੀ। ਮਾਊਂਟੇਨ ਡਰਾਈਵਿੰਗ ਦੇ ਵਿੱਚ ਮੰਨ ਲਓ ਹੁਣ ਜੇ ਪਹਾੜਾਂ ਦੇ ਵਿੱਚ ਆਪਾਂ ਰਹਿ ਕੇ ਟਰੱਕ ਚਲਾਉਣਾ ਜੀ, ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਚੇਨ ਅਪ ਏਰੀਆ ਕਿੱਥੇ ਆਉਂਦਾ ਆ, ਚੈਨ ਆਫ ਏਰੀਆ ਕੀ ਹੁੰਦਾ ਆ, ਬ੍ਰੇਕ ਚੈੱਕ ਏਰੀਆ ਕੀ ਆ, ਰਨਵੇ ਏਰੀਆ ਕੀ ਆ। ਅਸੀਂ ਉਹ ਬਕਾਇਦਾ ਬੰਦਿਆਂ ਨੂੰ ਸਕੋਮਿਸ਼, ਵਿਸਲਰ ਜਾਂ ਈਵਨ ਕੈਮਲੂਪ, ਕਲੋਨਾ ਤੱਕ ਟ੍ਰੇਨਿੰਗ ਦਿੰਦੇ ਆ ਜੀ। ਪਲੱਸ ਅਸੀਂ ਜਦੋਂ ਲੋਡ ਚੱਕਣਾ, ਉਹਦੀ ਟ੍ਰੇਨਿੰਗ ਦਿੰਦੇ ਆ ਵੀ ਕਿੱਥੇ ਸ਼ਿਪਰ ਨਾਲ ਕਿੱਦਾਂ ਕਮਿਊਨੀਕੇਸ਼ਨ ਕਰਨੀ ਆ, ਡੌਕ ਤੇ ਤੁਸੀਂ ਟਰੱਕ ਟ੍ਰੇਲਰ ਕਿੱਦਾਂ ਬੈਕ ਲਾਉਣਾ ਆ। ਸੋ ਬੇਸਿਕਲੀ 2 ਮਹੀਨੇ ਦੇ ਵਿੱਚ ਪੂਰਾ ਪ੍ਰੋਫੈਸ਼ਨਲ ਡਰਾਈਵਰ ਬਣ ਕੇ ਜਾਂਦਾ ਹੈ ਜੀ।
2 ਮਹੀਨਿਆਂ ਦੇ ਵਿੱਚ ਬਣ ਜਾਂਦਾ?
ਬਣ ਜਾਂਦਾ ਜੀ।
ਫਿਰ ਜਦੋਂ ਤੁਸੀਂ ਟ੍ਰੇਨਿੰਗ ਦੇ ਦਿੱਤੀ, ਉਸ ਤੋਂ ਬਾਅਦ ਫਿਰ ਟੈਸਟ ਕਿਹੜੀ ਏਜੰਸੀ ਲੈਂਦੀ ਹੈ ਔਰ ਕਿੱਦਾਂ ਦਾ ਟੈਸਟ ਲੈਂਦੀ ਹੈ?
ਦੇਖੋ ਜੀ, ਟ੍ਰੇਨਿੰਗ ਤੋਂ ਬਾਅਦ ਟੈਸਟ ਲੈਂਦੀ ਹੈ ਜੀ BC ਦੇ ਵਿੱਚ ICBC ਜੀ। ICBC ਦੇ ਹਰੇਕ ਸਿਟੀ ਦੇ ਵਿੱਚ ਆਫਿਸ ਜਾਂ ਉਹਨਾਂ ਦਾ ਟ੍ਰੇਨਿੰਗ ਲੋਟ ਬਣੀ ਹੋਈ ਹੈ ਜੀ। ਉੱਥੇ ਜਾਣਾ ਪੈਂਦਾ ਸਟੂਡੈਂਟ ਨੂੰ, ਆਪਣਾ ਮੈਲਟ ਸਰਟੀਫਿਕੇਟ ਨਾਲ ਲੈ ਕੇ ਜਾਣਾ ਪੈਂਦਾ ਜੀ। ਫਿਰ ਉੱਥੇ ਉਹ ਟੈਸਟ ਫਾਈਨਲ ਲੈਂਦੇ ਨੇ, ਜਿਹਦੇ ਵਿੱਚ ਕਿ ਅਬਾਊਟ 45 ਮਿੰਟ ਦਾ ਟ੍ਰਿਪ ਹੁੰਦਾ ਜੀ, ਪ੍ਰੀ ਟ੍ਰਿਪ। ਤੁਸੀਂ ਟਰੱਕ ਦੇ ਹਰੇਕ ਪਾਰਟਸ ਬਾਰੇ ਦੱਸਣਾ ਹੁੰਦਾ ਜੀ। ਉਸ ਤੋਂ ਬਾਅਦ ਅਬਾਊਟ 35 ਟੂ 45 ਮਿੰਟ ਦਾ ਰੋਡ ਟੈਸਟ ਹੁੰਦਾ ਜੀ। ਰੋਡ ਤੇ ਲੈ ਕੇ ਜਾਂਦੇ ਆ। ਰੋਡ ਤੇ ਤੁਹਾਨੂੰ ਰਾਈਟ ਟਰਨਸ, ਲੈਫਟ ਟਰਨ ਜਾਂ ਹਾਈਵੇ ਤੇ ਕਿੱਦਾਂ ਐਂਟਰ ਹੋਣਾ, ਕਿੱਦਾਂ ਐਗਜ਼ਿਟ ਕੱਢਣਾ, ਉਹ ਦੇਖਦੇ ਆ ਜੀ ਤੁਹਾਨੂੰ ਕਿੰਨਾ ਕੁ ਸਕਿੱਲ ਹੈਗਾ ਆ। ਤੇ ਬਾਅਦ ਦੇ ਵਿੱਚ ਬੈਕਅਪ ਹੁੰਦੀ ਆ ਜੀ, ਰਿਵਰਸ ਕਰਕੇ ਟ੍ਰੇਲਰ ਦਿਖਾਉਣਾ ਪੈਂਦਾ ਤੇ ਕਪਲਿੰਗ ਐਂਡ ਅਨਕਪਲਿੰਗ ਕਰਨੀ ਪੈਂਦੀ ਆ। ਸੋ ਟੋਟਲ ਤੁਸੀਂ 2 ਘੰਟੇ ਦਾ ਟੈਸਟ ਹੁੰਦਾ ਜੀ, ਉਹ ਕਲੀਅਰ ਕਰ ਲੈਂਦੇ ਹੋ ਤਾਂ ਤੁਹਾਡਾ ਫਾਈਨਲ ਲਾਇਸੈਂਸ ਬਣ ਜਾਂਦਾ ਜੀ।
ਇੱਕ ਹੋਰ ਜਾਣਕਾਰੀ ਮਿਲੀ ਹੈ ਵੀ ਪਹਿਲੋਂ ਜਦੋਂ ਡਰਾਈਵਿੰਗ ਲਾਇਸੈਂਸ ਬਣਦਾ ਸੀ ਤੇ ਉਦੋਂ ਫਿਰ ਪੀਆਰ ਹੋਣ ਚ ਵੀ ਕਿਤੇ ਨੰਬਰ ਨੰਬਰ ਮਿਲ ਜਾਂਦੇ, ਮਾਰਕਸ ਮਿਲ ਜਾਂਦੇ ਸੀ।
ਹਾਂਜੀ।
ਉਹ ਚੇਂਜ ਹੋ ਗਿਆ ਹੁਣ?
ਉਹ ਚੇਂਜ ਹੋ ਗਿਆ ਜੀ, ਖਾਸ ਕਰ BC ਦੇ ਵਿੱਚ ਚੇਂਜ ਹੋ ਗਿਆ ਆ। ਪਹਿਲਾਂ ਪੁਆਇੰਟਸ, ਆਈ ਬਲੀਵ 50 ਪੁਆਇੰਟਸ ਮਿਲ ਜਾਂਦੇ ਸੀਗੇ ਜਦੋਂ ਤੁਸੀਂ ਕਲਾਸ 1 ਦਾ ਲਾਇਸੈਂਸ ਲੈ ਕੇ ਇੱਕ ਸਕਿੱਲ ਵਰਕਰ ਬਣ ਜਾਂਦੇ ਹੋ, ਪ੍ਰੋਫੈਸ਼ਨਲ ਡਰਾਈਵਰ ਬਣ ਜਾਂਦੇ ਹੋ। ਪਰ ਹੁਣ I think ਉਹਨਾਂ ਨੇ ਚੇਂਜ ਕਰਤੇ ਆ, ਹੁਣ 50 ਪੁਆਇੰਟ ਨਹੀਂ ਮਿਲਦੇ, ਜਿੰਨਾ ਕੁ ਪਤਾ ਲੱਗਿਆ ਜੀ।
ਓਕੇ, ਤੇ ਖਾਸ ਕਰਕੇ ਮੋਸਟਲੀ ਪੰਜਾਬੀ ਮੁੰਡੇ ਤੁਹਾਡੇ ਕੋਲ ਆਉਂਦੇ ਹੋਣਗੇ?
ਹਾਂਜੀ।
ਤੇ ਉਹ ਟ੍ਰੇਨਿੰਗ ਲੈਣ ਤੋਂ ਬਾਅਦ ਜਦੋਂ ਟੈਸਟ ਦਿੰਦੇ ਨੇ, ਕਿੰਨੇ ਕੁ ਟੈਸਟਾਂ ਤੋਂ ਬਾਅਦ ਉਹ ਡਰਾਈਵਿੰਗ ਲਾਇਸੈਂਸ ਹਾਸਲ ਕਰ ਲੈਂਦੇ?
ਹਾਂਜੀ, ਦੇਖੋ ਜੀ, ਮੋਸਟਲੀ ਆਪਣਾ 100% ਪਾਸਿੰਗ ਰੇਟ ਹੈਗਾ ਜੀ। ਹਾਂਜੀ, ਜਦੋਂ 2 ਮਹੀਨੇ ਤੁਸੀਂ ਟ੍ਰੇਨਿੰਗ ਪ੍ਰੋਪਰ ਲੈਂਦੇ ਹੋ ਜੀ। ਦੇਖੋ, ਜਦੋਂ ਬੰਦਾ ਸੀਰੀਅਸ ਆ, ਉਹਨੂੰ ਪਤਾ ਵੀ ਮੈਂ ਹੁਣ ਪ੍ਰੋਫੈਸ਼ਨਲ ਡਰਾਈਵਰ ਬਣਨਾ, ਮੈਂ ਟਰੱਕਿੰਗ ਦੇ ਵਿੱਚ ਜਾਣਾ, ਮੈਂ ਜੌਬ ਵੀ ਕਰਨੀ ਆ। 2 ਮਹੀਨੇ ਉਹ ਸਿੱਖਦੇ ਆ ਉਰੇ, ਪਲੱਸ ਉਹਨਾਂ ਦੀਆਂ ਅਸੈਸਮੈਂਟਾਂ ਜਦੋਂ ਅਸੀਂ ਲਈਦੀਆਂ, ਉਦੋਂ ਚੈੱਕ ਕਰੀਦਾ ਜੀ ਬੰਦਾ ਕਿੰਨਾ ਕੁ ਚਲਾਉਣਾ ਜਾਣਦਾ। ਜਦੋਂ ਪਰਫੈਕਟ ਹੋ ਜਾਂਦਾ, ਟੈਸਟ ਦਿੰਦੇ ਤਾਂ ਪਹਿਲੀ ਵਾਰੀ ਪਾਸ ਹੋ ਜਾਂਦੇ ਆ ਜੀ। ਮੈਨੂੰ ਲੱਗਦਾ ਪਿਛਲੇ ਕਾਫੀ ਟਾਈਮ ਦੇ ਵਿੱਚ ਸ਼ਾਇਦ ਸਾਡੇ 8-10 ਸਟੂਡੈਂਟ 3-4 ਸਾਲਾਂ 'ਚ ਫੇਲ ਹੋਏ ਹੋਣ, ਨਹੀਂ ਮੋਸਟਲੀ ਸਾਰੇ ਪਹਿਲੀ ਵਾਰ ਪਾਸ ਹੋ ਜਾਂਦੇ ਆ ਜੀ।
ਮਿਹਰਬਾਨੀ, thank you.
Thank you ਜੀ, thank you so.